ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਧੀ, ਸ਼੍ਰੋਮਣੀ ਅਕਾਲੀ ਦਲ ਦੀ ਬੁਲੰਦ ਆਵਾਜ਼, ਮੈਂਬਰ ਆਫ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਵਕਫ ਸੋਧ ਬਿੱਲ ਤੇ ਗੱਲ ਕਰਦਿਆਂ ਜਿੱਥੇ ਮਾਈਨੋਰਟੀਜ਼ ਦੀ ਆਵਾਜ਼ ਚੱਕੀ, ਉੱਥੇ ਹੀ ਜਿਹੜੇ ਸਿੱਖ ਪੰਥ ਦੇ ਮਸਲੇ ਹੈ, ਉਹਨਾਂ ਨਾਲ ਵੀ ਸਰਕਾਰ ਨੂੰ ਜਾਗਰੂਕ ਕਰਾਇਆ। ਉਹ ਸਰਕਾਰ ਨੂੰ ਕਿਹਾ, ਉਹਨਾਂ ਨੂੰ ਅਹਿਸਾਸ ਕਰਾਇਆ ਸਰਕਾਰ ਨੂੰ, ਜਿਹੜੀ ਸਮੇਂ ਦੀ ਸਰਕਾਰ ਹੈ, ਕਿ ਉਹ ਕਿਸ ਤਰ੍ਹਾਂ ਮਾਈਨੋਰਟੀਜ਼ ਦੇ ਨਾਲ ਧੱਕਾ ਕਰ ਰਹੀ ਹੈ, ਮਾਈਨੋਰਟੀਜ਼ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕਰ ਰਹੀ ਹੈ। ਉਹਨਾਂ ਨੇ ਸਰਕਾਰ ਨੂੰ ਗੱਲ ਆਖੀ ਕਿ ਸਿੱਖ ਕੌਮ ਦੀ ਜਿਹੜੀ ਬੜੇ ਲੰਬੇ ਸਮੇਂ ਤੋਂ ਮੰਗ ਹੈ, ਧਾਰਾ 25B bill ਜਿਹੜਾ ਲੈ ਕੇ ਆਇਆ ਜਾਏ ਐਸੀ ਪਾਰਲੀਮੈਂਟ ਦੇ ਵਿੱਚ, ਉਹਦੇ ਵਿੱਚ ਸੋਧ ਕੀਤੀ ਜਾਏ, ਕਿਉਂਕਿ ਸਿੱਖ ਇੱਕ ਵੱਖਰੀ ਕੌਮ ਹੈ, ਅਸੀਂ ਸਵਾਗਤ ਕਰਾਂਗੇ ਉਸ ਬਿੱਲ ਦਾ। ਨਾਲ ਹੀ ਉਹਨਾਂ ਨੇ ਸਰਕਾਰਾਂ ਨੂੰ ਇਸ ਗੱਲ ਤੋਂ ਵੀ ਜਾਗਰੂਕ ਕਰਾਇਆ ਕਿ ਜਿਹੜੀ ਸਮੇਂ ਦੀ ਸਰਕਾਰ ਹੈ, ਉਹ ਕਿਸ ਤਰ੍ਹਾਂ ਸਿੱਖਾਂ ਦੇ ਨਾਲ ਧੱਕਾ ਕਰ ਰਹੀ ਹੈ। ਸਾਡੇ ਜਿਹੜੇ ਇਤਿਹਾਸਿਕ ਅਸਥਾਨ ਨੇ, ਗੁਰਦੁਆਰਾ ਡਾਂਗਮਾਰ ਸਾਹਿਬ, ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਮੰਗੂ ਮਠ, ਕਿਸ ਤਰ੍ਹਾਂ ਸਰਕਾਰਾਂ ਵੱਲੋਂ ਉਹਨੂੰ ਡੈਮੋਲਿਸ਼ ਕਰਕੇ ਉਹਦੇ ਉੱਤੇ ਆਪਣਾ ਕਬਜ਼ਾ ਕੀਤਾ ਸਰਕਾਰਾਂ ਨੇ। ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੀ, ਤਖਤ ਸ੍ਰੀ ਹਜੂਰ ਸਾਹਿਬ ਦੀ ਵੀ ਗੱਲ ਕੀਤੀ ਕਿ ਉੱਥੇ ਦਾ ਬੋਰਡ ਸਰਕਾਰਾਂ ਨੇ ਤੋੜ ਕੇ ਇੱਕ ਨਵਾਂ ਬੋਰਡ ਬਣਾਇਆ, ਜਿਹਦੇ ਵਿੱਚ ਆਪਣੇ ਬੰਦੇ ਪਾਏ ਸਰਕਾਰਾਂ ਨੇ ਔਰ ਸਿੱਧਾ ਤਖਤਾਂ ਦੇ ਉੱਤੇ ਕਬਜ਼ਾ ਜਮਾਇਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ। ਇਹ ਵੀ ਆਖਿਆ ਕਿ ਹੁਣ ਜਿਹੜੀ ਸਰਕਾਰ ਦੀ ਨਜ਼ਰ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਹੈ। ਸਿੱਧੇ ਲਫ਼ਜ਼ਾਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਕਿ ਜਿਹੜੀ ਇਹ ਹਿੰਦੁਸਤਾਨ ਦੀ ਮਾਈਨੋਰਟੀਜ਼ ਕੌਮ ਨੇ, ਘੱਟ ਗਿਣਤੀ ਜਿਹੜੀ ਕੌਮ ਹੈ, ਉਹਨਾਂ ਲਈ ਸਰਕਾਰ ਦੇ ਮੂੰਹ ਦੇ ਵਿੱਚ ਹਮਦਰਦੀ ਹੈ, ਪਰ ਦਿਲ ਦੇ ਵਿੱਚ ਜ਼ਹਿਰ ਭਰਿਆ ਹੋਇਆ, ਬਗਲ ਦੇ ਵਿੱਚ ਛੁਰੀ ਰੱਖੀ ਹੋਈ ਹੈ। ਜਦ ਮੌਕਾ ਮਿਲਦਾ ਸਮੇਂ ਦੀ ਸਰਕਾਰ ਨੂੰ, ਮਾਈਨੋਰਟੀਜ਼ ਦੀ ਪਿੱਠ ਤੇ ਛੁਰਾ ਮਾਰਦੀ ਹੈ। ਜੇਕਰ ਵਕਫ ਬੋਰਡ ਬਿੱਲ ਇੰਨਾ ਹੀ ਠੀਕ ਹੁੰਦਾ ਤੇ ਸ਼ਾਇਦ ਜਿਹੜੀ ਮੁਸਲਮਾਨ ਭਾਈਚਾਰਾ ਉਹ ਸਰਕਾਰ ਦੇ ਨਾਲ ਹੁੰਦੇ। ਮੈਂ ਧੰਨਵਾਦ ਕਰਾਂਗਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਕਿ ਜੋ ਸਾਨੂੰ ਸਿਖਾਇਆ ਗਿਆ ਹੈ ਸੱਚ ਤੇ ਪਹਿਰਾ ਦੇਣ ਦਾ, ਕਿਉਂਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ, ਸਾਡਾ ਇਤਿਹਾਸ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਸੱਚ ਦਾ ਸਾਥ ਦਿੱਤਾ, ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਹੈ। ਅੱਜ ਇਤਿਹਾਸ ਗਵਾਹ ਹੈ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਦੂਜੇ ਧਰਮ ਨੂੰ ਬਚਾਉਣ ਵਾਸਤੇ ਸ਼ਹਾਦਤ ਦਿੱਤੀ ਸੀਗੀ।
ਅੱਜ ਉਸੀ ਤੇ ਪਹਿਰਾ ਦਿੰਦੇ ਹੋਏ, ਉਸੀ ਸੋਚ ਤੇ ਪਹਿਰਾ ਦਿੰਦੇ ਹੋਏ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਧੀ ਬਣ ਕੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਾਰਸ ਬਣ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਸੱਚ ਦਾ ਪਹਿਰਾ ਦਿੱਤਾ ਦੇਸ਼ ਦੀ ਪਾਰਲੀਮੈਂਟ ਦੇ ਅੰਦਰ। ਉਹ ਸਰਕਾਰ ਨੂੰ ਜਗਾਇਆ, ਅਹਿਸਾਸ ਕਰਾਇਆ ਕਿ ਜਿਹੜੀ ਸਰਕਾਰ ਹੈ ਉਹ ਕਿੰਨਾ ਧੱਕਾ ਕਰ ਰਹੀ ਹੈ ਮਿਨੋਰਟੀਜ਼ ਦੇ ਨਾਲ, ਕਿਸ ਤਰ੍ਹਾਂ ਜਿਹੜੀ ਮਿਨੋਰਟੀਜ਼ ਦੀ ਇਤਿਹਾਸਿਕ ਸਥਾਨ ਹੈ ਉਹਨਾਂ ਦੇ ਉੱਤੇ ਕਬਜ਼ੇ ਕਰਨ ਦੀ ਸੋਚ ਰਹੀ ਹੈ, ਜੋ ਉਹਨਾਂ ਦੇ ਪੈਸੇ ਹੈ, ਜੋ ਉਹਨਾਂ ਦੀ ਸੇਵਿੰਗਸ ਹੈ, ਉਹਦੇ ਉੱਤੇ ਕਬਜ਼ੇ ਕਰਨ ਦੀ ਸੋਚ ਰਹੀ ਹੈ। ਇਹ ਸਿੱਧਾ ਸਿੱਧਾ ਹਰਸਿਮਰਤ ਕੌਰ ਬਾਦਲ ਜੀ ਨੇ ਕੱਲ੍ਹ ਪਾਰਲੀਮੈਂਟ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦੇ ਹੋਏ ਸਰਕਾਰ ਨੂੰ ਜਗਾਇਆ ਹੈ। ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ ਦਾ ਬਾਈਕਾਟ ਕਰ ਰਹੇ ਹੈ, ਜਿਹੜੇ ਨਵੇਂ-ਨਵੇਂ ਮੰਤਰੀ ਬਣੇ ਆ, ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਗਏ ਹੈ, ਉਹ ਜਿਨ੍ਹਾਂ ਦਾ ਇਤਿਹਾਸ ਰਿਹਾ ਹੈ ਪੰਜਾਬ ਦੇ ਅੰਦਰ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਨ ਦਾ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਹਾਡਾ ਸ਼ੁਰੂ ਤੋਂ ਇਹੀ ਕੰਮ ਰਿਹਾ ਹੈ, ਤੁਸੀਂ ਰਾਜ ਦੇ ਪੂਤ ਰਹੇ ਹੋ। ਤੁਹਾਡੇ ਖਾਨਦਾਨ ਨੇ ਹਮੇਸ਼ਾ ਮਿਨੋਰਟੀਜ਼ ਦੇ ਖਿਲਾਫ ਕੰਮ ਕੀਤਾ, ਸਿੱਖਾਂ ਦੇ ਖਿਲਾਫ ਕੰਮ ਕੀਤਾ। ਆ ਤੁਸੀਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੈਠ ਕੇ ਵੀ ਉਹੀ ਕਰ ਰਹੇ ਹੋ। ਇਸ ਕਰਕੇ ਮੈਂ ਤੁਹਾਡੇ ਜਿਹੜੇ ਲਫ਼ਜ਼ਾਂ ਦਾ ਕੋਈ ਜਵਾਬ ਦੇਣਾ ਚਾਹਾਂਗਾ। ਰੱਬ ਹੀ ਤੁਹਾਨੂੰ ਮੱਤ ਦੇ ਸਕਦਾ ਤੇ ਦੇ ਸਕਦਾ, ਅਸੀਂ ਤੇ ਨਹੀਂ ਦੇ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।